ਇਹਨਾਂ ਵੋਟਾਂ ਦੇ ਵਿੱਚ ਹਰਸਿਮਰਨ ਦੇ ਹੱਥ ਮਜ਼ਬੂਤ ਕਰ ਦਿਓ। ਮੇਰੀ ਵੱਡੀ ਭੈਣ ਰਾਜਕੌਰ ਜੀ ਬੈਠੀ ਹੈ, ਇਹਨਾਂ ਦੇ ਹੱਥ ਮਜ਼ਬੂਤ ਕਰੋ। ਤੁਹਾਡੀ ਤਾਕਤ ਹੈ, ਜੇ ਤੁਸੀਂ ਹਰਸਿਮਰਨ ਨੂੰ ਦੇਤੀ ਤੇ ਇਹ ਬੋਲੇਗਾ, ਜੇ ਤੁਹਾਡੀ ਤਾਕਤ ਹੋਈ ਖਹਿਰੇ ਨੂੰ ਦੇਤੀ, ਉਹ ਬੋਲੇਗਾ। ਨਾ ਹਰਸਿਮਰਨ ਦੀ ਕੋਈ ਤਾਕਤ ਹੈ, ਨਾ ਸੁਖਪਾਲ ਖਹਿਰੇ ਦੀ ਕੋਈ ਤਾਕਤ ਹੈ। ਤਾਕਤ ਹੈਗੀ ਤੁਹਾਡੀ ਵੋਟ ਦੀ। ਔਰ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਸੁਨੇਹਾ ਯਾਦ ਰੱਖਿਓ ਕਿ ਜਿੱਧਰ ਵੋਟਾਂ ਪਾਉਣੀਆਂ, ਇੱਕ ਸਾਈਡ ਪਾਉਣੀਆਂ, ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਏ ਕਿ ਤੁਹਾਡੀਆਂ ਵੋਟਾਂ ਦੇ ਸਿਰ ਤੇ ਤੁਹਾਡਾ ਕੈਂਡੀਡੇਟ ਦਿੱਤਾ ਹੈ। ਇਹ ਨਾ ਹੋਵੇ ਤਿੰਨ ਜਗ੍ਹਾ ਤੇ ਵੋਟਾਂ ਬੈਠ ਜਾਣ, ਹਰਸਿਮਰਨ ਸੋਚੀ ਜਾਵੇ, ਯਾਰ ਮੈਂ ਤਾਂ 1.5-2 ਕਰੋੜ ਰੁਪਈਆ ਦੇਤਾ, ਸੁਖਪਾਲ ਸਿੰਘ ਖਹਿਰਾ ਸੋਚੀ ਜਾਵੇ, ਬਿਨਾਂ ਕੰਮ ਕੀਤੇ ਵੋਟਾਂ ਮਿਲ ਜਾਂਦੀਆਂ ਨੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹਨੇ ਕੰਮ ਕੀਤੇ ਹੈ, ਉਹਨੂੰ ਵੋਟ ਪਾਓ। ਜਿਸ ਤਰ੍ਹਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ 2 ਕਰੋੜ ਦੀ ਇਸ ਪਿੰਡ ਦੀ ਇਨਕਮ ਹੋਵੇ ਔਰ ਅਜਿਹੇ ਪਿੰਡ ਦੀ ਜਿੱਥੇ 300-400 ਕਿੱਲਾ ਜ਼ਮੀਨ ਵੀ ਹੋਵੇ ਔਰ ਉਸ ਪਿੰਡ ਦਾ ਇਹ ਹਾਲ ਹੋਵੇ। ਮੈਂ ਤੁਹਾਡੇ ਗੁਆਂਢ ਦੇ ਵਿੱਚ ਸਾਡੇ ਦਲਜੀਤ ਭਾਜੀ ਨੇ, ਸਾਡੇ ਕੁੜਮ ਲੱਗਦੇ ਨੇ, ਉਹਨਾਂ ਦੇ ਵਿਆਹ ਤੇ ਆਇਆ ਤੇ ਸਾਰੀ ਸੜਕ ਟੁੱਟੀ ਸੀਗੀ। ਤੇ ਮੈਂ ਦੇਖਦਾ ਅੱਜ ਆਇਆ ਤੇ ਤਕਰੀਬਨ 80% ਸੜਕ ਬਣ ਗਈ। ਮੈਂ ਧੰਨਵਾਦੀ ਹਾਂ ਹਰਸਿਮਰਨ ਘੁੰਮਣ ਜੀ ਦਾ, ਜਿਹੜੇ ਤੁਹਾਡੇ ਲਈ, ਤੁਹਾਡੇ ਦੁੱਖ ਦੂਰ ਕਰਨ ਲਈ ਭਗਵੰਤ ਮਾਨ ਜੀ ਕੋਲੋਂ ਨਿੱਤ ਨਵੀਆਂ ਸਕੀਮਾਂ ਲੈ ਕੇ ਆ ਰਹੇ ਨੇ। ਦਿਨ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲਾਂ ਚੋਂ ਡਰ ਨਹੀਂ ਜਾਂਦਾ, ਦਿਨ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲਾਂ ਚੋਂ ਡਰ ਨਹੀਂ ਜਾਂਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਦੋਸਤੋ, 75 ਸਾਲ ਦੀਆਂ ਸਰਕਾਰਾਂ ਨੇ, ਉਹਦੇ ਵਿੱਚ ਸਾਡਾ ਪਰਿਵਾਰ ਵੀ ਆਉਂਦਾ ਤੇ ਸੁਖਪਾਲ ਸਿੰਘ ਖਹਿਰਾ ਜੀ ਦਾ ਪਰਿਵਾਰ ਵੀ ਆਉਂਦਾ ਹੈ, ਜਿਹੜੇ ਸਟੇਜਾਂ ਤੇ ਲਿਖਦੇ ਨੇ ਕਿ 50 ਸਾਲ ਹਲਕੇ ਦੇ ਨਾਲ, ਔਰ 50 ਸਾਲ ਹਲਕੇ ਦੇ ਨਾਲ ਟੁੱਟੀਆਂ ਸੜਕਾਂ ਨਹੀਂ ਦੱਸਦੇ ਕਿ 50 ਸਾਲ ਦੇ ਵਿੱਚ ਇਹਨਾਂ ਕੋਲ ਸੜਕਾਂ ਹੀ ਨਹੀਂ ਬਣੀਆਂ, ਨਾਲੀਆਂ, ਗਲੀਆਂ ਨਾਲੀਆਂ ਹੀ ਨਹੀਂ ਬਣੀਆਂ। ਔਰ ਅਜਿਹਾ ਪਿੰਡ, ਜਿਹੜਾ ਪਿੰਡ ਮੈਨੂੰ ਲੱਗਦਾ ਹੈ ਕਿ ਕੈਲੀਫੋਰਨੀਆ ਬਣਾਉਣਾ ਚਾਹੁੰਦਾ ਸੀਗਾ, ਸਾਡਾ ਇਲਾਕਾ। ਧੰਨਵਾਦੀ ਹੈ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ, ਮੈਂ ਉਹਨਾਂ ਦੀ ਜੀਵਨੀ ਪੜ੍ਹ ਰਿਹਾ ਸੀ। ਹਰਸਿਮਰਨ ਜੀ, ਤੁਹਾਡੇ ਕੰਮ ਆਉਣੀ ਹੈ, ਕਿਉਂਕਿ ਸਾਡੀ ਪਾਰਟੀ ਦੀ ਜਿਹੜੀ ਸਿੱਖਿਆ ਕ੍ਰਾਂਤੀ ਨੀਤੀ ਹੈ, ਮੈਂ ਜਦੋਂ ਕੇਜਰੀਵਾਲ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕਿਹਾ ਜਿਸ ਨੀਤੀ ਦੀ ਗੱਲ ਅੱਜ 2020 ਦੇ ਵਿੱਚ ਆਪਾਂ ਕਰ ਰਹੇ ਹਾਂ, ਸਾਨੂੰ ਮਾਣ ਹੋਣਾ ਚਾਹੀਦਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਉੱਤੇ, ਜਿਨ੍ਹਾਂ ਨੇ ਸਿਰਫ 20 ਸਾਲ ਦੀ ਉਮਰ ਦੇ ਵਿੱਚ 1911 ਦੇ ਵਿੱਚ ਐਜੂਕੇਸ਼ਨ ਦੀ ਲਹਿਰ ਚਲਾਈ ਔਰ ਨਾਲ ਸਮਾਜ ਸੁਧਾਰ ਵਿਹਾਰ ਦੀ ਲਹਿਰ ਚਲਾਈ, ਜਿਸ ਦੀ ਬਦੌਲਤ ਚਾਰ ਸਕੂਲ ਔਰ ਇੱਕ ਕਾਲਜ ਖੁੱਲਿਆ ਔਰ ਇਸਤਰੀਆਂ ਦਾ ਪਹਿਲਾ ਕਾਲਜ। ਸ਼ਾਇਦ ਤੁਹਾਡੇ ਨੋਟਿਸ ਨਾ ਹੋਵੇ ਕਿ ਸਾਡੇ ਦੇਖਦਿਆਂ ਦੇਖਦਿਆਂ ਪਿਛਲੀਆਂ ਪੀੜ੍ਹੀਆਂ ਜਿਹੜੀਆਂ ਕੁੜੀਆਂ ਨੇ, ਸਾਡੀਆਂ ਮਾਸੀਆਂ ਮਾਮੇ ਦੇਖਦੇ ਹੋ ਕਿ ਤਕਰੀਬਨ ਇੱਕ ਦੋ ਕਲਾਸ ਹੀ ਪੜ੍ਹੇ ਹੁੰਦੇ ਸੀ ਜਾਂ ਅੰਗੂਠਾ ਛਾਪ ਹੁੰਦੇ ਸੀ। ਔਰ ਸਾਨੂੰ ਮਾਣ ਹੋਣਾ ਚਾਹੀਦਾ ਕਿ 1927 ਦੇ ਵਿੱਚ ਗੁਜਰਾਤ, ਜਿੱਥੇ ਟਾਂਡਾ ਗੁਜਰਾਤ, ਜਿਹੜਾ ਟਾਂਡਾ ਦੇ ਵਿੱਚ ਮੁਕੇਰੀਆਂ ਵਾਲਾ ਕਾਲਜ ਜਿਹੜਾ ਹੈ, ਸਕੂਲ ਹੈ, ਉਹਦੇ ਵਿੱਚ ਇਸਤਰੀਆਂ ਦਾ ਕਾਲਜ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਖੋਲ੍ਹਿਆ। ਔਰ ਕਿੱਡੀ ਵੱਡੀ ਸੋਚ ਹੋਏਗੀ, ਇਸ ਇਲਾਕੇ ਦੇ ਵਿੱਚ ਆਏ, ਪਹਿਲੀ ਪੀੜ੍ਹੀ ਸਿਪਾਹੀ ਹੌਲਦਾਰ ਬਣੀ, ਥਾਣੇਦਾਰ ਬਣੀ ਔਰ ਦੂਜੀ ਤੀਜੀ ਪੀੜ੍ਹੀ ਤੱਕ ਆਉਂਦਿਆਂ ਜਿਸ ਤਰ੍ਹਾਂ ਹੀ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਆਪਾਂ ਉਹਨਾਂ ਦਾ ਮਿਸ਼ਨ ਛੱਡਿਆ, ਅੱਜ ਹਾਲਾਤ ਇਹ ਹੈ ਕਿ ਸਾਡੀ ਪਿਛਲੀ ਪੀੜ੍ਹੀ ਸੂਬੇਦਾਰ, ਕਰਨਲ, ਜਨਰਲ ਸੀਗੇ, ਪਰ ਅੱਜ ਅਸੀਂ ਦਿਹਾੜੀਦਾਰ ਕੌਮ ਬਣਦੇ ਜਾ ਰਹੇ ਹਾਂ। ਮੈਂ ਬੇਨਤੀ ਕਰੂੰਗਾ ਹਰਸਿਮਰਨ ਜੀ ਨੂੰ ਕਿ ਬੇਗੋਵਾਲਾ ਵਾਲਾ ਕਾਲਜ ਹੁਣ ਨਾ ਸੁਖਪਾਲ ਸਿੰਘ ਖਹਿਰਾ ਜੀ ਦੇ ਕਬਜ਼ੇ 'ਚ ਰਹਿ ਗਿਆ ਤੇ ਨਾ ਹੀ ਬੀਬੀ ਜੀ ਦੇ ਵਿੱਚ ਰਿਹਾ। ਉਹਦੇ ਵਿੱਚ ਫੰਡ ਬਣਾ ਕੇ ਉੱਥੇ IAS, IPS academy ਖੋਲ੍ਹੀ ਜਾਵੇ, ਕਿਉਂਕਿ ਇਸ ਇਲਾਕੇ ਦੇ ਬੱਚੇ ਜਿੱਥੇ ਵਿਦੇਸ਼ਾਂ ਦੇ ਵਿੱਚ ਬਹੁਤ ਕਮਾਈਆਂ ਕਰ ਰਹੇ ਨੇ, ਉੱਥੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਸਾਡੇ ਹੱਕ ਹਕੂਕ ਪੰਜਾਬ ਦੀ ਧਰਤੀ ਤੇ ਹੀ ਨੇ, ਔਰ ਹੱਕ ਹਕੂਕ ਤੁਹਾਡੇ ਤਾਂ ਕਾਇਮ ਰਹਿਣਗੇ ਜੇਕਰ ਤੁਹਾਡੇ ਬੱਚਿਆਂ ਕੋਲ ਉਚੇਰੀ ਵਿੱਦਿਆ ਹੋਏਗੀ। ਅੱਜ ਅਸੀਂ ਵਿੱਦਿਆ ਦੇ ਨਾਂ ਤੇ ਪਲੱਸ 2 ਤੱਕ ਸੀਮਤ ਹੋ ਕੇ ਰਹਿ ਗਏ ਹਾਂ, ਕਿਉਂਕਿ ਸਾਰੀਆਂ ਗੱਲਾਂ ਸਰਪੰਚ ਸਾਹਿਬ ਨੇ ਔਰ ਆਮ ਆਦਮੀ ਪਾਰਟੀ ਦੇ ਕੰਮ ਹਰਸਿਮਰਨ ਜੀ ਦੱਸਣਗੇ। ਮੈਂ ਸਿਰਫ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਦੁਬਾਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੀਆਂ ਸਿੱਖਿਆਵਾਂ ਦੇ ਉੱਤੇ ਚੱਲ ਕੇ ਸਮਾਜ ਸੁਧਾਰ ਵਿਹਾਰ, ਇਕੱਠੇ ਰਹੋ, ਜੁੜ ਕੇ ਸੰਘਰਸ਼ ਕਰੋ, ਉਹਦੇ ਉੱਤੇ ਚੱਲਣ ਦੀ ਲੋੜ ਹੈ। ਬਾਕੀ ਫੰਡਾਂ ਦੀ ਕੋਈ ਘਾਟ ਨਹੀਂ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਨਵਾਂ ਜੁਝਾਰੂ ਯੂਥ ਨੇਤਾ ਮਿਲਿਆ, ਇਹਦੇ ਹੱਥ ਮਜ਼ਬੂਤ। ਔਰ ਇੱਕ ਗੱਲ ਹੋਰ ਬੇਨਤੀ, ਕਈ ਵਾਰੀ ਆਪਾਂ ਸੋਚਦੇ ਹਾਂ ਕਿ ਛੋਟੀਆਂ ਇਲੈਕਸ਼ਨ ਹੈ, ਇਹਦੇ ਵਿੱਚ ਆਪਾਂ ਨੂੰ ਦੇਖਣ ਦੀ ਲੋੜ ਨਹੀਂ, ਪਰ ਛੋਟੇ ਨਤੀਜੇ, ਫੋਰ ਐਗਜ਼ਾਮਪਲ, ਇੱਕ ਜਹਾਜ਼ ਉੱਡਦਾ ਹੈ ਦਿੱਲੀ ਤੋਂ, ਜੇ ਉਹ 1 ਸੈਂਟੀਮੀਟਰ ਉਰਾਂ ਉੱਡ ਜਾਵੇ ਤੇ ਉਹ ਲੰਡਨ ਪਹੁੰਚ ਜਾਂਦਾ, 1 ਸੈਂਟੀਮੀਟਰ ਅੱਗੇ ਚੱਲ ਜਾਏ ਨਿਊਯਾਰਕ ਚੱਲ ਜਾਂਦਾ। ਇਸ ਤਰ੍ਹਾਂ ਛੋਟੀਆਂ ਛੋਟੀਆਂ ਗੱਲਾਂ ਵੀ ਵੱਡੇ ਪ੍ਰਭਾਵ ਪਾਉਂਦੀਆਂ ਨੇ। ਜਿਹੜਾ ਸੁਖਪਾਲ ਸਿੰਘ ਖਹਿਰਾ ਜੀ ਫੇਸਬੁੱਕ ਉੱਤੇ ਜ਼ਿਆਦਾ ਬੋਲਦੇ ਨੇ, ਤੁਹਾਡੀਆਂ ਵੋਟਾਂ ਉਹਨਾਂ ਨੂੰ ਪਾਈਆਂ ਤਾਂ ਬੋਲਦੇ ਨੇ। ਇਹਨਾਂ ਵੋਟਾਂ ਦੇ ਵਿੱਚ ਹਰਸਿਮਰਨ ਦੇ ਹੱਥ ਮਜ਼ਬੂਤ ਕਰ ਦਿਓ। ਮੇਰੀ ਵੱਡੀ ਭੈਣ ਰਾਜਕੌਰ ਜੀ ਬੈਠੀ ਹੈ, ਇਹਨਾਂ ਦੇ ਹੱਥ ਮਜ਼ਬੂਤ ਕਰੋ, ਆਪੇ ਹੀ ਬੋਲਣ ਜੋਗੇ ਨਹੀਂ ਰਹਿਣਗੇ। ਤੁਹਾਡੀ ਤਾਕਤ ਹੈ, ਜੇ ਤੁਸੀਂ ਹਰਸਿਮਰਨ ਨੂੰ ਦੇਤੀ ਤੇ ਇਹ ਬੋਲੇਗਾ, ਜੇ ਤੁਹਾਡੀ ਤਾਕਤ ਹੋਈ ਖਹਿਰੇ ਨੂੰ ਦੇਤੀ ਉਹ ਬੋਲੇਗਾ। ਨਾ ਹਰਸਿਮਰਨ ਦੀ ਕੋਈ ਤਾਕਤ ਹੈ, ਨਾ ਸੁਖਪਾਲ ਖਹਿਰੇ ਦੀ ਕੋਈ ਤਾਕਤ ਹੈ। ਤਾਕਤ ਹੈਗੀ ਤੁਹਾਡੀ ਵੋਟ ਦੀ। ਔਰ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਸੁਨੇਹਾ ਯਾਦ ਰੱਖਿਓ ਕਿ ਜਿੱਧਰ ਵੋਟਾਂ ਪਾਉਣੀਆਂ, ਇੱਕ ਸਾਈਡ ਪਾਉਣੀਆਂ, ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਏ ਕਿ ਤੁਹਾਡੀਆਂ ਵੋਟਾਂ ਦੇ ਸਿਰ ਤੇ ਤੁਹਾਡਾ ਕੈਂਡੀਡੇਟ ਜਿੱਤਿਆ ਹੈ। ਇਹ ਨਾ ਹੋਵੇ ਤਿੰਨ ਜਗ੍ਹਾ ਤੇ ਵੋਟਾਂ ਫੇਰ ਜਾਣ, ਹਰਸਿਮਰਨ ਸੋਚੀ ਜਾਵੇ, ਯਾਰ ਮੈਂ ਤਾਂ 1.5-2 ਕਰੋੜ ਰੁਪਈਆ ਦੇ ਦਿੱਤਾ, ਸੁਖਪਾਲ ਸਿੰਘ ਖਹਿਰਾ ਸੋਚੀ ਜਾਵੇ, ਬਿਨਾਂ ਕੰਮ ਕੀਤੇ ਵੋਟਾਂ ਮਿਲ ਜਾਂਦੀਆਂ ਨੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹਨੇ ਕੰਮ ਕੀਤੇ ਹੈ ਉਹਨੂੰ ਵੋਟ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।